ਊਦ ਜਾਂ ਅਤਰ ਲੈਣ ਦੇ ਲਈ ਤੁਹਾਨੂੰ ਕਿਤੇ ਹੋਰ ਭਟਕਣਾ ਨਹੀਂ ਪੈਣਾ, ਕਿਉਂਕਿ ਪੰਜਾਬ ਦੇ ਵਿੱਚ Dubai ਵਾਲੇ ਇਤਰ ਹੋ ਗਏ, ਪਰਫਿਊਮਸ ਹੋ ਗਏ, ਤੇ ਇਹ ਜਿਹੜੇ ਮੇਰੇ ਹੱਥ 'ਤੇ ਦੇਖ ਸਕਦੇ ਹੋ ਕਿ Dubai ਦਾ ਸਪੈਸ਼ਲ ਇੱਥੇ ਤੁਹਾਨੂੰ ਦਿਖਾ ਦੇਣਾ। ਫਸਟ ਆਫ ਆਲ, ਅੱਜ ਅਸੀਂ ਮਲੇਰਕੋਟਲਾ ਰੋਡ ਤੇ ਆ, ਜਿੱਥੇ ਕਿ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਪਰਫਿਊਮਸ ਹੋ ਗਏ, ਇਤਰ ਹੋ ਗਏ, ਊਦ ਹੋ ਗਏ, ਉਹਦੇ ਨਾਲ ਨਾਲ ਤੁਹਾਨੂੰ ਗਿਫਟ ਦੇਣ ਦੇ ਲਈ ਆ ਵੱਖਰੀਆਂ ਵੱਖਰੀਆਂ ਚੈੱਕ ਆ ਬੋਟਲਸ, ਬਹੁਤ ਅਲੱਗ ਯੂਨੀਕ। ਇਹ ਸਾਰਾ Dubai ਵਾਲਾ ਕਨਸੈਪਟ ਹੈ, ਯਾਨੀ ਕਿ ਜਿਹੜੇ ਲੋਕ Dubai ਜਾ ਕੇ ਇਹ ਪਰਫਿਊਮਸ ਹੋ ਗਏ, ਇਤਰ ਹੋ ਗਏ ਖਰੀਦਦੇ ਆ, ਊਦ ਖਰੀਦਦੇ ਆ, ਲੇਕਿਨ ਉਹੀ ਤੁਹਾਨੂੰ ਸਾਡੇ ਪੰਜਾਬ ਦੇ ਵਿੱਚ ਹੀ ਮਿਲ ਜਾਣੇ ਆ। ਆ ਮੇਰੇ ਹੱਥ 'ਚ ਦਿਖਾਓ ਤੁਸੀਂ ਭਾਜੀ ਕਿ ਇਹ ਪਰਫਿਊਮ ਤੇ ਇਤਰ ਜਿਹੜੇ ਤੁਹਾਡੇ ਸਾਹਮਣੇ, ਅੱਖਾਂ ਸਾਹਮਣੇ ਬਣਾਏ ਜਾਣਗੇ। ਉਹ ਵਾਲੇ ਪਰਫਿਊਮ ਵੀ ਆ ਜਿਹੜਾ ਸ਼ਾਹਰੁਖ ਖਾਨ ਲਗਾਉਂਦਾ ਹੈ। ਮੇਰੇ ਵੱਲ ਇੱਕ ਵਾਰ ਫਿਰ ਸੁਣ ਲਓ ਕਿ ਜਿਹੜਾ ਸ਼ਾਹਰੁਖ ਖਾਨ ਜਿਹੜਾ ਪਰਫਿਊਮ ਯੂਜ਼ ਕਰਦਾ ਆ, ਕਿਹੜਾ ਭਾਜੀ? ਇਹ ਵਾਲਾ ਸ਼ਾਹਰੁਖ ਖਾਨ ਵਾਲਾ ਨਾ? ਆ ਚੈੱਕ ਕਰੋ ਭਾਜੀ, ਇਹ ਵਾਲੀ ਫ੍ਰੈਗਰੈਂਸ ਜਿਹੜੀ ਆ ਸ਼ਾਹਰੁਖ ਖਾਨ ਖੁਦ ਇਸਤੇਮਾਲ ਕਰਦਾ, ਉਹ ਇੱਥੇ ਤੁਹਾਡੇ ਸਾਹਮਣੇ ਬਣਾਏ ਜਾਣਗੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਠੀਕ ਹੈ ਭਾਜੀ।
ਭਾਈ, ਇਹਦੇ ਬਾਰੇ ਇੱਕ ਵਾਰੀ ਦੱਸ ਕਿ ਸ਼ਾਹਰੁਖ ਖਾਨ ਦਾ ਜਿਹੜਾ ਮਸ਼ਹੂਰ ਪਰਫਿਊਮ ਤੁਸੀਂ ਦੇ ਰਹੇ ਹੋ ਇਸ ਸਮੇਂ।
ਹਾਂਜੀ ਭਾਜੀ, ਇਹ ਸ਼ਾਹਰੁਖ ਖਾਨ ਵਾਲਾ ਜਿਹੜਾ ਦੋ ਮਿਕਸ ਕਰਕੇ ਬਣਾਉਂਦਾ ਨਾ ਉਹ ਆਪ।
ਠੀਕ ਹੈ, ਹਾਂ।
ਉਹ ਚੀਜ਼ ਆ ਭਾਜੀ ਇਹ।
ਤੁਸੀਂ ਆਪ ਬਣਾ ਕੇ ਦਿੰਦੇ ਹੋ ਭਾਜੀ ਇੱਥੇ? ਇਹ ਇਤਰ 'ਚ ਬਣਦਾ ਕਿ ਪਰਫਿਊਮ 'ਚ ਬਣਦਾ?
ਇਤਰ ਬਣਾ ਲਓ ਚਾਹੇ ਪਰਫਿਊਮ ਬਣਾ ਹਾਂਜੀ, ਹਾਂਜੀ।
ਅੱਛਾ, ਤੁਹਾਡੀ ਸਾਡੀ ਮਰਜ਼ੀ ਆ। ਤੁਸੀਂ ਇਤਰ ਬਣਾ ਲਓ ਚਾਹੇ ਪਰਫਿਊਮ ਬਣਾ ਲਓ। SRK ਨਾਮ ਹੈ ਇਸ ਪਰਫਿਊਮ ਦਾ, ਕਿ ਦੋ ਪਰਫਿਊਮਸ ਨੂੰ ਮਿਕਸ ਕਰਕੇ ਉਹ ਫ੍ਰੈਗਰੈਂਸ ਕ੍ਰੀਏਟ ਹੁੰਦੀ ਹੈ ਜਿਹੜੀ ਸ਼ਾਹਰੁਖ ਖਾਨ ਯੂਜ਼ ਕਰਦਾ। ਇੱਧਰ ਮੈਂ ਤੁਹਾਨੂੰ ਦਿਖਾਣਾ, ਆਹ ਦਿਖਾਓ ਭਾਜੀ, ਇਹ ਹੈਗੇ Dubai ਵਾਲੇ ਡਿਜ਼ਾਈਨ। ਇਹਨਾਂ ਉੱਤੇ ਭਾਈ ਜਿਹੜੀ ਲੱਕੜ ਰੱਖਦੇ ਉਹਨੂੰ ਕੀ ਕਹਿੰਦੇ ਆ?
ਬਖੂਰ।
ਬਖੂਰ।
ਉਹ ਡੱਬੀ ਪਈ।
ਤੇ ਆ, ਅੱਛਾ, ਆ ਹੋ ਗਈ ਬਖੂਰਸ। ਬਖੂਰਸ ਜਿਹੜੇ ਇਸਤੇਮਾਲ ਹੁੰਦੇ ਨੇ, ਬਖੂਰ ਨੂੰ ਤੁਸੀਂ ਕਿਵੇਂ ਕਰਨਾ ਹੁੰਦਾ, ਆਹ ਦਿਖਾਣਾ ਭਾਈ, ਆਹ ਚੈੱਕ ਕਰੋ ਜੀ ਕਿ ਇਹ ਲੱਕੜ ਵੱਡੇ ਵੱਡੇ ਹੋਟਲ, ਹਵੇਲੀਆਂ 'ਚ ਜੇਕਰ ਤੁਸੀਂ ਜਾਓਗੇ, ਤੁਹਾਨੂੰ ਫੇਰ ਪਤਾ ਲੱਗਣਾ ਕਿ ਆਖਿਰਕਾਰ ਵਧੀਆ ਵਧੀਆ ਫ੍ਰੈਗਰੈਂਸ ਆਉਂਦੀ ਕਿੱਥੋਂ ਆ। ਆਹ ਚੈੱਕ ਕਰੋ ਜੀ, ਇਹ ਬਖੂਰ ਹੈ। ਇਸ ਸਮੇਂ ਮਤਲਬ ਜੇ ਮੈਂ ਤੁਹਾਨੂੰ ਕਹਿ ਦਵਾਂ ਨਾ, ਮਤਲਬ ਤੁਸੀਂ ਨਾਰਮਲ ਇਸ ਡੱਬੀ ਨੂੰ ਸਿਰਫ ਓਪਨ ਹੀ ਕਰੋਗੇ ਨਾ, ਤਾਂ ਫਿਰ ਤੁਹਾਨੂੰ ਉਦੋਂ ਹੀ ਬੜੀ ਫ੍ਰੈਗਰੈਂਸ। ਇਹਨੂੰ ਕਰਨਾ ਕੀ ਆ, ਇੱਦਾਂ ਤੁਸੀਂ ਲੱਕੜ ਜਿਹੜੀ ਉੱਪਰ ਰੱਖਣੀ ਆ ਤੇ ਆਹ ਤੁਸੀਂ ਤਾਰ ਆਪਣੇ ਲਾ ਦੇਣੀ, ਤਾਂ ਤੁਹਾਡੇ ਕਮਰੇ ਦੇ ਵਿੱਚ, ਰੂਮ ਦੇ ਵਿੱਚ ਫ੍ਰੈਗਰੈਂਸ ਫ੍ਰੈਗਰੈਂਸ, ਖੁਸ਼ਬੂ ਖੁਸ਼ਬੂ, ਉਹ ਵੀ ਅਲੱਗ-ਅਲੱਗ ਤਰ੍ਹਾਂ ਦੀਆਂ। ਆ ਬੰਦ ਕਰਤੀਆਂ। ਹੁਣ ਇਹ ਸ਼ਾਹਰੁਖ ਖਾਨ ਵਾਲਾ ਪਰਫਿਊਮ ਬਣਨਾ ਕਿਵੇਂ, ਤਿਆਰ ਕਿਵੇਂ ਹੋਣਾ, ਇਹ ਹੁਣ ਭਰਾ ਜੀ ਇੱਕ ਵਾਰੀ ਇਹਨੂੰ ਬਣਾ ਕੇ ਦਿਖਾ ਦਿਓ ਮੇਰਾ ਵੀਰ, ਕਿਵੇਂ ਤਿਆਰ ਹੋਣਾ ਇਹ। ਹੁਣ ਇਹ ਹੈਗਾ ਜੀ SRK ਯਾਨੀ ਕਿ ਕਿੰਗ ਖਾਨ ਵਾਲਾ ਜਿਹੜਾ ਪਰਫਿਊਮ ਆ, ਫ੍ਰੈਗਰੈਂਸ ਆ, ਉਹ ਤੁਹਾਨੂੰ ਇਤਰ ਦੇ ਵਿੱਚ ਉਹਨਾਂ ਨੇ ਬੋਟਲ ਦੇ ਵਿੱਚ ਭਰ, ਬੋਟਲ ਤੁਸੀਂ ਅਲੱਗ-ਅਲੱਗ ਲੈ ਸਕਦੇ ਹੋ, ਛੋਟੀ ਆ। ਆਹ ਕਿੰਨੇ ml ਵਾਲੀ ਭਾਜੀ?
3 ml।
ਹੈਂ?
3 ml।
ਇਹ 3 ml ਵਾਲੀ ਬੋਤਲ ਆ। ਉਹ ਤੋਂ ਬਾਅਦ ਤੁਹਾਨੂੰ ਇੱਧਰ ਦਿਖਾਣਾ, ਇੱਧਰ ਹੀ ਦਿਖਾ ਦੇਣਾ, ਯਾਨੀ ਕਿ ਤੁਹਾਨੂੰ ਇੱਥੋਂ ਬੋਟਲਸ ਵੀ ਬਹੁਤ ਸੋਹਣੀ, ਜੇਕਰ ਤੁਸੀਂ ਕਦੀ ਕਿਸੇ ਨੂੰ ਗਿਫਟ ਕਰਨਾ ਨਾ, ਬਹੁਤ ਸੋਹਣੀਆਂ ਸੋਹਣੀਆਂ ਬੋਟਲਸ ਆ। ਉਹਦੇ ਉੱਪਰ ਆ ਜਾਓ, ਗੱਡੀ 'ਚ ਲਗਾਉਣ ਵਾਸਤੇ ਆ ਜਾਓ। ਤੇ ਇੱਧਰ ਆ ਸ਼ਹਿਦ ਮੈਂ ਪਹਿਲੀ ਵਾਰ, ਬਾਈ ਇਹ ਸ਼ਹਿਦ ਕਿਹੜਾ ਆ?
ਸ਼ਹਿਦ ਭਾਜੀ ਆਪਣਾ ਹੀ ਬਣਾਇਆ ਹੈ।
ਇਹ ਵੀ ਆਪਣਾ ਬਣਾਇਆ?
ਹਾਂਜੀ। ਉੱਪਰ ਖੰਜੂਰਾਂ ਪਈਆਂ ਨੇ।
ਅੱਛਾ।
ਬਿਨਾਂ ਗਿਟਕ ਤੋਂ।
ਉੱਪਰ ਖਜੂਰਾਂ ਬਿਨਾਂ ਗਿੱਠਾਂ ਤੋਂ, ਮਤਲਬ ਕਿ ਗਿਟਕ ਨਹੀਂ ਵਿੱਚ ਹੋਏਗੀ ਇਹਦੇ।
ਹਾਂਜੀ।
ਅੱਛਾ, ਯਾਨੀ ਕਿ Dubai ਵਾਲਾ ਮਾਲ ਤੁਸੀਂ ਸਾਰਾ ਰੱਖਿਆ।
ਹਾਂਜੀ।
ਕਿਉਂਕਿ ਖਜੂਰ Dubai ਦੇ ਬੜੇ ਮਸ਼ਹੂਰ ਹੁੰਦੇ ਆ।
ਹਾਂਜੀ।
ਸੋ ਤੁਸੀਂ ਆਉਣਾ ਕਿੱਥੇ ਬਾਈ? ਇੱਥੇ ਲੈ ਕੇ ਆਓ ਮੇਰਾ ਵੀਰ। ਆਹ ਦੇਖੋ ਸਿਆਮਾ ਅਤਰਜ਼, ਤੇ ਫੋਨ ਨੰਬਰ ਨੀਚੇ ਆ ਦਿੱਤਾ ਹੋਇਆ। ਤੇ ਆਉਣਾ ਕਿੱਥੇ ਆ ਭਾਈ? ਮਲੇਰਕੋਟਲਾ ਰੋਡ। ਮਲੇਰਕੋਟਲਾ ਜਿਹੜੀ ਆ ਉਹ ਉਹਨਾਂ ਦੀ ਮੇਨ ਬ੍ਰਾਂਚ ਆ, ਜਿੱਥੇ ਤੁਹਾਨੂੰ ਕਹਿ ਲਓ ਕਿ ਤੁਸੀਂ ਮਲੇਰਕੋਟਲਾ ਲੰਘਦੇ ਹੋ ਜਾਂ ਉੱਥੇ ਰਹਿੰਦੇ ਹੋ, ਸਿਆਮਾ ਅਤਰ ਜ਼ਰੂਰ ਜਾਇਓ। ਉਸ ਤੋਂ ਇਲਾਵਾ ਪੰਜਾਬ ਦੇ ਵਿੱਚ 52 ਬ੍ਰਾਂਚਿਸ ਇਹਨਾਂ ਦੀਆਂ, 52 ਬ੍ਰਾਂਚਿਸ ਤੁਹਾਨੂੰ Sayama Attar ਦੀ ਮਿਲਣਗੀਆਂ। ਐਂਡ ਕਹਿ ਲਓ ਕਿ ਮਸ਼ਹੂਰ ਬੰਦੇ ਆ। ਸਿਰਫ 300 ਰੁਪਏ ਤੋਂ ਤੁਹਾਨੂੰ ਇੱਥੇ ਪਰਫਿਊਮਸ ਨੇ, ਇਤਰ ਜਿਹੜੇ ਸ਼ੁਰੂ ਹੋ ਜਾਣਗੇ 300 ਰੁਪਏ ਤੋਂ, ਬਹੁਤ ਸਸਤੇ ਆ। ਅਗਰ ਤੁਸੀਂ ਨਾਰਮਲ ਵੀ ਬਾਜ਼ਾਰ 'ਚ ਜਾਂਦੇ ਹੋ, ਤੁਹਾਨੂੰ 250, 300, 400 ਦੀ ਬੋਤਲ ਤਾਂ ਮਿਲਦੀ ਆ। ਇੱਥੇ ਆ ਕੇ ਤੁਸੀਂ ਇਹ SRK ਵਾਲੇ, SRK ਤੋਂ ਇਲਾਵਾ ਤੁਹਾਨੂੰ ਹੋਰ ਦਿਖਾਣਾ, ਇੱਧਰ ਦਿਖਾ ਦਿਓ ਭਾਜੀ, Dubai ਦੇ ਜਿਹੜੇ ਚੱਲਦੇ, Dubai ਦੇ ਵਿੱਚ ਜ਼ਿਆਦਾ ਮਸ਼ਹੂਰ ਜਿਹੜੇ ਅੱਜਕੱਲ ਟ੍ਰੈਂਡਿੰਗ ਪਰਫਿਊਮਸ ਵੱਡੇ ਵੱਡੇ ਹੀਰੋ ਐਕਟਰਸ ਜਿਹੜੇ ਲਗਾਉਂਦੇ ਆ, ਤੁਹਾਨੂੰ ਉਹ ਵਾਲੇ ਪਰਫਿਊਮਸ ਮਿਲਣਗੇ। ਯਾਨੀ ਕਿ ਇਹ ਵਾਲੀ ਫ੍ਰੈਗਰੈਂਸ ਤੋਂ ਇਨਸਪਾਇਰ ਹੋ ਕੇ ਪਰਫਿਊਮ ਬਣਾ ਕੇ ਦਿੰਦੇ ਨੇ। ਪਰਫਿਊਮ ਬਣਾ ਲਓ, ਇਤਰ ਬਣਾ ਲਓ, ਊਦ ਵੀ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਮਿਲ ਜਾਣਗੇ। ਜੇਕਰ ਤੁਸੀਂ ਇੱਥੇ ਆਉਣਾ, ਇਹ ਲੁਧਿਆਣਾ ਮਲੇਰਕੋਟਲਾ ਰੋਡ ਹੈਗਾ, ਜਗੇੜੇ ਵਾਲੀ ਨਹਿਰ ਟੱਪ ਕੇ ਸਬਵੇ ਦੇ ਬਿਲਕੁਲ ਐਂਟਰੈਂਸ ਤੇ ਤੁਹਾਨੂੰ ਇਹ Sayama Attars ਮਿਲੇਗਾ, ਜਿੱਥੇ ਕਿ ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ ਅਤਰਸ, ਪਰਫਿਊਮ, ਊਦ ਲੈ ਸਕਦੇ ਹੋ, ਬਖੂਰ ਲੈ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਜੇਕਰ ਤੁਸੀਂ ਇਹਨਾਂ ਕੋਲ ਪਹਿਲਾਂ ਖਰੀਦਦਾਰੀ ਕਰਕੇ ਗਏ ਹੋ ਤਾਂ ਤੁਸੀਂ ਪਲੀਜ਼ ਉੱਥੇ ਕਮੈਂਟ ਜ਼ਰੂਰ ਕਰਕੇ ਦੱਸਿਓ, ਪਰ ਜੇਕਰ ਤੁਸੀਂ ਇੱਥੋਂ ਲੰਘ ਕੇ ਗਏ ਹੋ, ਇੱਕ ਵਾਰੀ ਸਿਆਮਾ ਬਾਈ ਨੂੰ ਮਿਲ ਕੇ ਜਾਇਓ ਕਿ ਭਾਈ ਹਾਂਜੀ, ਸਾਨੂੰ ਤੁਹਾਡੇ ਪਰਫਿਊਮ ਚਾਹੀਦੇ ਨੇ। ਐਂਡ ਜੇਕਰ ਤੁਸੀਂ ਆਪਣੇ ਘਰੇ ਬੈਠੇ ਮੰਗਾਉਣੇ ਆ, ਤੁਹਾਨੂੰ ਨੰਬਰ ਦਿੱਤਾ ਹੋਇਆ, ਉਸ ਨੰਬਰ ਤੇ ਕੰਟੈਕਟ ਕਰ ਲਿਓ। ਤੁਸੀਂ ਆਪਣੇ ਘਰੇ ਬੈਠੇ ਪਰਫਿਊਮ, ਇਤਰ, ਊਦ ਜੋ ਮੰਗਵਾਉਣਾ ਮੰਗਵਾ ਸਕਦੇ ਹੋ। ਜੇਕਰ ਤੁਸੀਂ ਇੰਡੀਆ ਤੋਂ ਦੂਸਰੇ ਦੇਸ਼ 'ਚ ਬੈਠੇ ਹੋ, ਯਾਨੀ ਕਿ ਇੰਡੀਆ ਤੋਂ ਬਾਹਰ ਬੈਠੇ ਹੋ, ਤਾਂ ਵੀ ਤੁਸੀਂ ਉਹ ਪਰਫਿਊਮਸ ਹੋ ਗਏ, ਇਤਰ ਮੰਗਾ ਸਕਦੇ ਹੋ। ਬਿੰਦਾਸ ਘਰੇ ਬੈਠੇ Dubai ਵਾਲੇ ਪਰਫਿਊਮਸ ਦਾ ਤੁਸੀਂ ਮਜ਼ਾ ਲੈ ਸਕਦੇ ਹੋ। ਸੋ ਹੁਣ ਕਿਤੇ ਜਾਣ ਦੀ ਲੋੜ ਨਹੀਂ ਪੰਜਾਬੀਓ, ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਹੁਣ ਪਰਫਿਊਮ ਜਾਂ ਊਦ ਜਾਂ ਅਤਰ ਲੈਣ ਦੇ ਲਈ ਤੁਹਾਨੂੰ ਕਿਤੇ ਹੋਰ ਭਟਕਣਾ ਨਹੀਂ ਪੈਣਾ, ਕਿਉਂਕਿ ਪੰਜਾਬ ਦੇ ਵਿੱਚ Dubai ਵਾਲੇ ਇਤਰ ਹੋ ਗਏ, ਪਰਫਿਊਮਸ ਹੋ ਗਏ ਤੇ ਇਹ ਜਿਹੜੇ ਮੇਰੇ ਹੱਥ ਤੇ ਦੇਖ ਸਕਦੇ ਹੋ ਕਿ Dubai ਦਾ ਸਪੈਸ਼ਲ ਇੱਥੇ ਤੁਹਾਨੂੰ ਦਿਖਾ ਦਿੰਦਾ। ਫਸਟ ਆਫ ਆਲ ਅੱਜ ਅਸੀਂ ਮਲੇਰਕੋਟਲਾ ਰੋਡ ਤੇ ਆ, ਜਿੱਥੇ ਕਿ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਪਰਫਿਊਮਸ ਹੋ ਗਏ, ਇਤਰ ਹੋ ਗਏ, ਊਦ ਹੋ ਗਏ, ਉਹਦੇ ਨਾਲ ਨਾਲ ਤੁਹਾਨੂੰ ਗਿਫਟ ਦੇਣ ਦੇ ਲਈ ਆ ਵੱਖਰੀਆਂ ਵੱਖਰੀਆਂ ਚੈੱਕ ਆ ਬੋਟਲਸ, ਬਹੁਤ ਅਲੱਗ ਯੂਨੀਕ। ਇਹ ਸਾਰਾ Dubai ਵਾਲਾ ਕਨਸੈਪਟ ਹੈ, ਯਾਨੀ ਕਿ ਜਿਹੜੇ ਲੋਕ Dubai ਜਾ ਕੇ ਇਹ ਪਰਫਿਊਮਸ ਹੋ ਗਏ, ਇਤਰ ਹੋ ਗਏ ਖਰੀਦਦੇ ਆ, ਊਦ ਖਰੀਦ ਰਹੇ ਆ, ਲੇਕਿਨ ਉਹੀ ਤੁਹਾਨੂੰ ਸਾਡੇ ਪੰਜਾਬ ਦੇ ਵਿੱਚ ਹੀ ਮਿਲ ਜਾਣੇ ਆ। ਆ ਮੇਰੇ ਹੱਥ 'ਚ ਦਿਖਾਓ ਤੁਸੀਂ ਭਾਜੀ ਕਿ ਇਹ ਪਰਫਿਊਮ ਤੇ ਇਤਰ ਜਿਹੜੇ ਤੁਹਾਡੇ ਸਾਹਮਣੇ ਅੱਖਾਂ ਸਾਹਮਣੇ ਬਣਾਏ ਜਾਣਗੇ, ਉਹ ਵਾਲੇ ਪਰਫਿਊਮ ਵੀ ਆ ਜਿਹੜਾ ਸ਼ਾਹਰੁਖ ਖਾਨ ਲਗਾਉਂਦਾ ਹੈ। ਮੇਰੇ ਵੱਲ ਇੱਕ ਵਾਰ ਫਿਰ ਸੁਣ ਲਓ ਕਿ ਜਿਹੜਾ ਸ਼ਾਹਰੁਖ ਖਾਨ ਜਿਹੜਾ ਪਰਫਿਊਮ ਯੂਜ਼ ਕਰਦਾ ਆ, ਕਿਹੜਾ ਭਾਜੀ? ਇਹ ਵਾਲਾ ਸ਼ਾਹਰੁਖ ਖਾਨ ਵਾਲਾ ਨਾ? ਆ ਚੈੱਕ ਕਰੋ ਭਾਜੀ, ਇਹ ਵਾਲੀ ਫ੍ਰੈਗਰੈਂਸ ਜਿਹੜੀ ਆ ਸ਼ਾਹਰੁਖ ਖਾਨ ਖੁਦ ਇਸਤੇਮਾਲ ਕਰਦਾ, ਉਹ ਇੱਥੇ ਤੁਹਾਡੇ ਸਾਹਮਣੇ ਬਣਾਏ ਜਾਣਗੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਠੀਕ ਹੈ ਭਾਜੀ।
ਭਾਈ ਇਹਦੇ ਬਾਰੇ ਇੱਕ ਵਾਰੀ ਦੱਸ ਕਿ ਸ਼ਾਹਰੁਖ ਖਾਨ ਦਾ ਜਿਹੜਾ ਮਸ਼ਹੂਰ ਪਰਫਿਊਮ ਤੁਸੀਂ ਦੇ ਰਹੇ ਹੋ ਇਸ ਸਮੇਂ।
ਹਾਂਜੀ ਭਾਜੀ, ਇਹ ਸ਼ਾਹਰੁਖ ਖਾਨ ਵਾਲਾ ਜਿਹੜਾ ਦੋ ਮਿਕਸ ਕਰਕੇ ਬਣਾਉਂਦਾ ਨਾ ਉਹ ਆਪ।
ਠੀਕ ਹੈ, ਹਾਂ।
ਉਹ ਚੀਜ਼ ਆ ਭਾਜੀ ਇਹ।
ਤੁਸੀਂ ਆਪ ਬਣਾ ਕੇ ਦਿੰਦੇ ਹੋ ਭਾਜੀ ਇੱਥੇ? ਇਹ ਇਤਰ 'ਚ ਬਣਦਾ ਕਿ ਪਰਫਿਊਮ 'ਚ ਬਣਦਾ?
ਇਤਰ ਬਣਾ ਲਓ ਚਾਹੇ ਪਰਫਿਊਮ ਬਣਾ
ਅੱਛਾ, ਤੁਹਾਡੀ ਸਾਡੀ ਮਰਜ਼ੀ ਆ, ਤੁਸੀਂ ਇਤਰ ਬਣਾ ਲਓ ਚਾਹੇ ਪਰਫਿਊਮ ਬਣਾ ਲਓ। SRK ਨਾਮ ਹੈ ਇਸ ਪਰਫਿਊਮ ਦਾ, ਕਿ ਦੋ ਪਰਫਿਊਮਸ ਨੂੰ ਮਿਕਸ ਕਰਕੇ ਉਹ ਫ੍ਰੈਗਰੈਂਸ ਕ੍ਰੀਏਟ ਹੁੰਦੀ ਹੈ ਜਿਹੜੀ ਸ਼ਾਹਰੁਖ ਖਾਨ ਯੂਜ਼ ਕਰਦਾ। ਇੱਧਰ ਮੈਂ ਤੁਹਾਨੂੰ ਦਿਖਾਣਾ, ਆਹ ਦਿਖਾਓ ਭਾਜੀ, ਇਹ ਹੈਗੇ Dubai ਵਾਲੇ ਡਿਜ਼ਾਈਨ। ਇਹਨਾਂ ਉੱਤੇ ਭਾਈ ਜਿਹੜੀ ਲੱਕੜ ਰੱਖਦੇ ਉਹਨੂੰ ਕੀ ਕਹਿੰਦੇ ਆ?
ਬਖੂਰ।
ਬਖੂਰ।
ਉਹ ਡੱਬੀ ਪਈ।
ਤੇ ਆ ਅੱਛਾ, ਆ ਹੋ ਗਈ ਬਖੂਰਸ। ਬਖੂਰਸ ਜਿਹੜੇ ਇਸਤੇਮਾਲ ਹੁੰਦੇ ਨੇ, ਬਖੂਰ ਨੂੰ ਤੁਸੀਂ ਕਿਵੇਂ ਕਰਨਾ ਹੁੰਦਾ, ਆਹ ਦਿਖਾਣਾ ਭਾਈ, ਆਹ ਚੈੱਕ ਕਰੋ ਜੀ ਕਿ ਇਹ ਲੱਕੜ ਵੱਡੇ ਵੱਡੇ ਹੋਟਲ ਹਵੇਲੀਆਂ 'ਚ ਜੇਕਰ ਤੁਸੀਂ ਜਾਓਗੇ ਤੁਹਾਨੂੰ ਫੇਰ ਪਤਾ ਲੱਗਣਾ ਕਿ ਆਖਿਰਕਾਰ ਵਧੀਆ ਵਧੀਆ ਫ੍ਰੈਗਰੈਂਸ ਆਉਂਦੀ ਕਿੱਥੋਂ ਆ। ਆਹ ਚੈੱਕ ਕਰੋ ਜੀ, ਇਹ ਬਖੂਰ ਹੈ। ਇਸ ਸਮੇਂ ਮਤਲਬ ਜੇ ਮੈਂ ਤੁਹਾਨੂੰ ਕਹਿ ਰਿਹਾ ਨਾ, ਆਹ ਮਤਲਬ ਤੁਸੀਂ ਨਾਰਮਲ।